ਕੇਂਦਰੀ ਰੇਲ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਅੱਜ ਪਟਿਆਲਾ ਪਹੁੰਚੇ। ਪਟਿਆਲਾ ਪਹੁੰਚ ਕੇ ਮੀਡੀਆ ਦੇ ਨਾਲ ਮੁਖਾਤਿਬ ਹੋਏ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਣੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਤੇ ਜੰਮ ਕੇ ਨਿਸ਼ਾਨੇ ਸਾਧੇ ਤੇ ਨਾਲ ਹੀ ਕਿਹਾ ਕਿ ਇਹ ਸਰਕਾਰ ਫੇਲ ਹੋ ਚੁੱਕੀ ਹੈ, ਮੁੱਖ ਮੰਤਰੀ ਤਾਂ ਸਿਰਫ ਇੱਕ ਨਾਮ ਦੇ ਮੁੱਖ ਮੰਤਰੀ ਆ, ਸਰਕਾਰ ਤਾਂ ਅਰਵਿੰਦ ਕੇਜਰੀਵਾਲ, ਸਤਿੰਦਰ ਜੈਨ, ਮਨੀਸ਼ ਸਿਸੋਦੀਆ ਚਲਾ ਰਹੇ ਨੇ। ਤਾਂ ਰਵਨੀਤ ਬਿੱਟੂ ਨੇ ਨਾਲ ਹੀ ਲੈਂਡ ਪੂਲਿੰਗ ਮਾਮਲੇ ਦੇ ਉੱਤੇ ਬੋਲਦੇ ਕਿਹਾ ਕਿ ਅਸੀਂ ਇੱਕ ਇੰਚ ਵੀ ਨਹੀਂ ਛੱਡਾਂਗੇ। ਇਸ ਤੋਂ ਇਲਾਵਾ ਦਰਬਾਰ ਸਾਹਿਬ ਨੂੰ ਬੰਬ ਦੇ ਨਾਲ ਉਡਾਣ ਦੀਆਂ ਲਗਾਤਾਰ ਜੋ ਧਮਕੀਆਂ ਮਿਲ ਰਹੀਆਂ, ਉਸ ਦੇ ਉੱਤੇ ਬੋਲਦੇ ਕਿਹਾ ਰਵਨੀਤ ਬਿੱਟੂ ਨੇ ਕਿ ਇਸ ਮੁੱਦੇ ਦੇ ਉੱਤੇ ਸਿਆਸਤ ਨਹੀਂ ਹੋਣੀ ਚਾਹੀਦੀ। ਕਿਸ ਤਰੀਕੇ ਦੇ ਨਾਲ ਨਿਸ਼ਾਨੇ ਸਾਧੇ ਨੇ ਪੰਜਾਬ ਦੀ ਸਰਕਾਰ ਦੇ ਉੱਤੇ, ਇੱਕ ਵਾਰ ਰਵਨੀਤ ਬਿੱਟੂ ਦੀ ਜ਼ੁਬਾਨੀ ਸੁਣਾਉਂਦੇ ਹਾਂ।
ਚ ਪੰਜਾਬ ਦੇ ਜਿਹੜੇ ਹਾਲਾਤਾਂ ਦੀ ਗੱਲ ਆ, ਉਹ ਤਾਂ ਬਹੁਤ ਬੜਾ ਨਿਘਾਰ ਆ ਜਿਹੜਾ ਆਇਆ ਪਿਆ। ਹੈਰਾਨਗੀ ਦੀ ਗੱਲ ਉਦੋਂ ਹੁੰਦੀ ਆ ਵੀ ਜਦੋਂ ਅੱਜ ਸਾਡੇ ਪਵਿੱਤਰ ਸਥਾਨ ਦਰਬਾਰ ਸਾਹਿਬ
ਜੀ,
ਉਹਨਾਂ ਦੇ ਉੱਤੇ ਵੀ ਕੋਈ ਈਮੇਲ ਭੇਜੀ ਜਾਂਦਾ, ਕੀ ਕਰੀ ਜਾਂਦਾ। ਉਦੋਂ ਬਾਅਦ ਕੋਈ ਵਿਸ਼ਵਾਸ ਦਿਵਾਉਣ ਵਾਲੀ ਗੱਲ ਸਰਕਾਰ ਵੱਲੋਂ ਹੋ ਨਹੀਂ ਰਹੀ। ਪਰ ਮੈਂ ਇਹ ਜ਼ਰੂਰ ਗੱਲ ਕਹਿ ਸਕਦਾ ਵੀ ਸਾਡੇ ਜਿਹੜੇ ਸ਼ਕਤੀ ਦੇ ਕੇਂਦਰ ਨੇ, ਜਿੱਥੋਂ ਤਾਕਤ ਮਿਲਦੀ ਹੈ ਗੁਰੂ ਨੂੰ, ਇੱਥੇ ਕਿਸੇ ਦੀ ਵੀ ਕੋਈ ਹਿੰਮਤ ਨਹੀਂ, ਕਿਸੇ ਦੀ ਕੋਈ ਤਾਕਤ ਨਹੀਂ ਵੀ ਉਹ ਇਹੋ ਜਿਹੀ ਕੋਈ ਗੱਲ ਕਰ ਜਵੇ। ਇਹ ਜਿਹੜੀਆਂ ਵੀ ਕੋਈ ਇਹੋ ਜਿਹੀਆਂ ਗੱਲਾਂ ਲਿਖਦਾ, ਉਹ ਸਿਰਫ ਤੇ ਸਿਰਫ ਜਿਹੜਾ ਅਬਨੋਰਮਲ ਆਦਮੀ ਹੋ ਸਕਦਾ, ਕੋਈ ਹੋਰ ਐਸਾ ਬਿਮਾਰ ਆਦਮੀ ਹੋ ਸਕਦਾ, ਪਰ ਕੋਈ ਵੀ ਐਸੀ ਸ਼ਕਤੀ ਨਹੀਂ ਗੀ ਜਿਹੜੀ ਕਿ ਸਾਡੇ ਦਰਬਾਰ ਸਾਹਿਬ ਤੱਕ ਕੋਈ ਪਹੁੰਚ ਕਰ ਸਕੇ, ਕੋਈ ਹਮਲਾ ਕਰ ਸਕੇ। ਇਹ ਮਤਲਬ ਅੰਦਰੋਂ ਇੱਕ ਸਾਰਿਆਂ ਦਾ ਵਿਸ਼ਵਾਸ ਹੈ, ਇੱਕ ਭਰੋਸਾ ਹੈ। ਪਰ ਜਿਹੜਾ ਵੀ ਜੇ ਵੀ ਕਿਸੇ ਨੇ, ਕਿਉਂਕਿ ਲੋਕਾਂ ਦੇ ਵਿੱਚ ਜੇ ਤੁਸੀਂ ਸੋਚੋ ਵੀ ਉੱਥੇ ਜਾਣ ਤੋਂ ਕੋਈ ਆਸਥਾ ਜਾਂ ਕਿ ਕੋਈ ਜਾਣ ਤੋਂ ਉੱਥੇ ਡਰੂਗਾ, ਕਿਉਂਕਿ ਜਿਹੜਾ ਸਾਹ ਨੇ ਉਹ ਤਾਂ ਗੁਰੂ ਦੇ ਦਿੱਤੇ ਹੋਏ ਆ, ਤੇ ਉੱਥੇ ਕੋਈ ਬੰਬ ਤੇ ਚਲਾ ਕੇ ਜਾਂ ਇਹੋ ਜਿਹੀ ਕੋਈ ਗੱਲ ਕਰਕੇ ਕਿਸੇ ਨੂੰ ਕੋਈ ਆਸਥਾ 'ਚ ਰੋਕ ਸਕਦਾ? ਬਿਲਕੁਲ ਨਹੀਂ। ਹਾਂ, ਜਿਹੜਾ ਇਹੋ ਜਿਹਾ ਕੋਈ ਬੰਦਾ ਹੈ, ਉਹ ਗੱਲ ਮੂਹਰੇ ਜ਼ਰੂਰ ਆ ਜਾਣੀ ਚਾਹੀਦੀ ਆ, ਕਿਉਂਕਿ ਕਈ ਦਿਨ ਹੋ ਗਏ, ਕਈ ਚਾਰ ਪੰਜ ਵਾਰ ਉਹ ਮੇਲ, ਕੁਛ ਚੀਜ਼ਾਂ ਜਿਹੜੀਆਂ ਸਾਹਮਣੇ ਸ਼ਾਇਦ ਮੀਡੀਆ ਦੇ ਮੂਹਰੋਂ ਆ ਰਹੀਆਂ ਵੀ ਪਤਾ ਲੱਗਿਆ ਏ। ਪਰ ਇਹ ਗੱਲਾਂ ਬਾਹਲੀਆਂ ਕਿਸੇ ਤਰੀਕੇ ਨਾਲ, ਮੈਂ ਇਹ ਨਹੀਂ ਕਹਿੰਦਾ ਇਹ ਏਜੰਸੀਆਂ ਤੱਕ ਜਾਂ ਪੁਲਿਸ ਤੱਕ ਰਹਿਣੀਆਂ ਚਾਹੀਦੀਆਂ, ਬਾਹਲਾ ਇਹਨੂੰ ਲੋਕਾਂ 'ਚ ਲਿਆ ਕੇ ਇੱਕ ਡਰ ਦਾ ਮਾਹੌਲ ਪੈਦਾ ਹੈ ਜਿਹੜਾ, ਉਹ ਵੀ ਨਹੀਂ ਹੋਣਾ ਚਾਹੀਦਾ।
ਸਰ, ਰਾਹੁਲ ਗਾਂਧੀ ਜੀ ਦਾ ਇੱਕ ਬਿਆਨ ਆਇਆ ਕਿ ਮੇਰੇ ਜੋ ਵਾਡਰਾ ਸਾਹਿਬ ਹੈ ਜੀਜਾ ਜੀ, ਵੀ ਉਹਨਾਂ ਨੂੰ ਮੋਦੀ ਸਰਕਾਰ ਤੰਗ ਕਰ ਰਹੀ ਹੈ। ਔਰ ਉਸ ਤੋਂ ਇਲਾਵਾ ਜਿਹੜੇ ਭਾ- ਪੰਜਾਬ ਦੇ ਇੰਚਾਰਜ ਭੂਪੇਸ਼ ਬਘੇਲ ਜੀ, ਉਹਨਾਂ ਦੇ ਬੇਟੇ ਦੇ ਘਰ ਵੀ ਅੱਜ ਈਡੀ ਨੇ ਰੇਡ ਕੀਤੀ ਹੈ। ਉਹਨਾਂ ਕਿਹਾ ਕਿ ਕਾਂਗਰਸ ਪਾਰਟੀ ਨੂੰ ਟਾਰਗੇਟ ਕੀਤਾ ਜਾ ਰਿਹਾ ਮੋਦੀ ਸਰਕਾਰ ਵੱਲੋਂ।
ਦੇਖੋ, ਮੈਂ ਸਮਝਦਾ ਜੇ ਮੈਨੂੰ ਤੁਸੀਂ ਸੱਚੀ ਗੱਲ ਪੁੱਛੋ ਤਾਂ ਚੌਦਾਂ ਦੀ ਮੋਦੀ ਸਾਹਿਬ ਦੀ ਸਰਕਾਰ ਆਈ ਆ, ਤੇ ਜਿਹੜੇ ਕਾਂਗਰਸ ਦੇ ਜਾਂ ਗਾਂਧੀ ਪਰਿਵਾਰ ਦੇ ਜਿਹੜੇ ਜਵਾਈ ਰਾਜਾ ਨੇ ਵਾਡਰਾ ਸਾਹਿਬ, ਚੌਦਾਂ ਤੋਂ ਅੱਜ ਕਿੰਨੇ ਹੋ ਗਏ? ਪੱਚੀ। ਅੱਜ ਗਿਆਰਾਂ ਸਾਲ ਹੋ ਗਏ ਉਹਨਾਂ ਦੇ ਉੱਤੇ। ਇਸੇ ਕਰਕੇ ਵੀ ਕੋਈ ਇਹ ਨਾ ਕਹਿ ਦੇਵੇ, ਕਿੰਤੂ ਪਰੰਤੂ ਨਾ ਕੋਈ ਖੜਾ ਕਰੇ, ਲਗਾਤਾਰ ਏਜੰਸੀਆਂ ਇਨਕੁਆਇਰੀਆਂ ਕਰ ਰਹੀਆਂ, ਲਗਾਤਾਰ ਛਾਨਬੀਨ ਕਰ ਰਹੀਆਂ ਤੇ ਹੁਣ ਉਹ ਜਿਹੜੀ ਪੂਰੀ ਤਿਆਰ ਕਰਕੇ ਉਹ ਹੁਣ ਫਾਈਲ ਆ ਜਿਹੜੀ ਉਹ ਕੋਰਟ 'ਚ ਚਲੇ ਜਾਊਗੀ। ਜੇ ਕੋਈ ਐਸੀ ਗੱਲ ਹੁੰਦੀ ਤਾਂ ਭਾਈ ਸਾਹਿਬ ਚੌਦਾਂ 'ਚ ਹੀ ਵਾਡਰਾ ਸਾਹਿਬ ਜੇਲ੍ਹ 'ਚ ਸਿੱਟੇ ਹੁੰਦੇ। ਜੇ ਕੋਈ ਐਸੀ ਗੱਲ ਹੁੰਦੀ, ਸਰਕਾਰ ਨੇ ਪੱਖਪਾਤ ਕਰਨੀ ਹੁੰਦੀ, ਤਾਂ ਫੇਰ ਵਾਡਰਾ ਸਾਹਿਬ ਹੁਣ ਨੂੰ ਬਾਹਰ ਨਾ ਫਿਰ ਸਕਦੇ ਹੋਏ। ਦੁਨੀਆ ਦੇ ਹਰ ਮੁਲਕ 'ਚ ਉਹਨਾਂ ਦੀ ਜਾਇਦਾਦ ਆ। ਮੈਂ ਕਹਿ ਸਕਦਾ ਵੀ ਕੋਈ ਐਸਾ ਮੁਲਕ ਦਾ ਕੋਨਾ ਨਹੀਂ, ਐਸਾ ਕੋਈ ਸ਼ਹਿਰ ਨਹੀਂ ਜਿੱਥੇ ਵਾਡਰਾ ਦਾ ਘਰ ਨਾ ਹੋਵੇ, ਜਿੱਥੇ ਵਾਡਰਾ ਦੀ ਜ਼ਮੀਨ ਜਾਇਦਾਦ ਨਾ ਹੋਵੇ। ਪਰ ਇਹ ਐਡਾ ਵੱਡਾ ਇੱਕ ਪਰਿਵਾਰ ਆ, ਜੇ ਉਹਦੇ ਉੱਤੇ ਮਾੜੀ ਜਿਹੀ ਵੀ ਕੋਈ ਕੱਚੀ ਗੱਲ ਹੋ ਜਾਂਦੀ ਆ, ਹੋ ਗਈ, ਤਾਂ ਮਰ ਮੁੜ ਕੇ ਉਹਦਾ ਜਵਾਬ ਦੇਣਾ ਔਖਾ। ਇਸ ਕਰਕੇ ਗਿਆਰਾਂ ਸਾਲ ਹਰ ਚੀਜ਼ ਦੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ, ਹਰ ਚੀਜ਼ ਜੋੜੀ ਜਾ ਰਹੀ ਹੈ, ਕੜੀ ਨਾਲ ਕੜੀ ਜੋੜੀ ਜਾਂਦੀ ਹੈ। ਇੱਕ ਕੇਸ ਦੇ ਵਿੱਚ ਹੁਣ ਪੂਰੀ ਜਿਹੜੀ ਉਹ ਤਿਆਰ ਕਰਕੇ ਇਨਕੁਆਇਰੀ ਹੁਣ ਉਹ ਟੂ ਕੋਰਟ ਹੋਏਗੀ ਤੇ ਫਿਰ ਕੋਰਟ ਆ ਜਿਹੜਾ ਉਹਦੇ ਵਿੱਚ ਬਹਿਸ ਹੋਏਗੀ, ਸਜ਼ਾ ਸੁਣਾਈ ਜਾਏਗੀ। ਕੋਈ ਉਹਨਾਂ ਨੂੰ ਪਹਿਲਾਂ ਕਿਸੇ ਨੇ ਅਰੈਸਟ ਨਹੀਂ ਕੀਤਾ, ਕੋਈ ਉਹਨਾਂ ਦੀ ਪੁੱਛ ਪੁੱਛ ਲਈ ਉਹ ਬੁਲਾਏ ਨੇ, ਉਹ ਜਾਂਦੇ ਆ। ਤੇ ਹੁਣ ਉਹਦੇ ਵਿੱਚੋਂ ਜੋ ਵੀ ਈਡੀ ਕੱਢੇਗੀ, ਜੋ ਵੀ ਉਹਨਾਂ ਦੇ ਜਾਇਦਾਦ ਦੀਆਂ ਗੱਲਾਂ ਨਿਕਲਣਗੀਆਂ, ਇਹ 'ਚ ਤਾਂ ਕੋਈ ਭੁਲੇਖਾ ਹੀ ਨਹੀਂਗਾ ਵੀ ਉਹਨਾਂ ਨੇ ਵੱਖ-ਵੱਖ ਚੀਫ ਮਿਨਿਸਟਰਾਂ ਤੋਂ, ਚਾਹੇ ਉਹ ਹਰਿਆਣਾ ਦਾ ਸੀਐਮ ਸਰਕਾਰ ਹੋਵੇ ਉਸ ਵੇਲੇ ਲਾਭ ਲਏ, ਚਾਹੇ ਉਹਨਾਂ ਨੇ ਬਘੇਲ ਸਾਹਿਬ ਜਿੱਥੇ ਇਹਨਾਂ ਦੀ ਸਰਕਾਰ ਰਹੀ ਛੱਤੀਸਗੜ੍ਹ, ਉਹ ਤੋਂ ਇਹਨਾਂ ਦੇ ਇਹਨਾਂ ਦੇ ਬੇਟੇ ਸੀਐਮ ਦੇ ਨਾਲ ਰਲ ਕੇ ਉਸ ਵੇਲੇ ਸਾਰਾ ਕੁਝ ਕੀਤਾ ਗਿਆ। ਇੱਥੇ ਤੱਕ ਕਿ ਮੈਂ ਤੁਹਾਨੂੰ ਇਹ, ਤੁਸੀਂ ਹੈਰਾਨ ਹੋਵੋਗੇ।
ਕਾਊਂਟਰ ਤੇ ਸਵਾਲ ਉਠਾਏ ਸੀ ਕਿ ਗਲਤ ਹੋ ਰਿਹਾ ਹੈ।
ਦੇਖੋ, ਇੱਕ ਗੱਲ ਮੇਰੀ ਸਮਝੋ, ਮੈਂ ਜੋ ਜਿਸ ਪਰਿਵਾਰ ਚੋਂ ਆਉਣਾ, ਅਸੀਂ ਉਹ ਪਰਿਵਾਰ ਆ ਜਿਹਨੇ ਪੰਜਾਬ ਦੇ ਵਿੱਚ ਅੱਤਵਾਦ ਨੂੰ ਖਤਮ ਕੀਤਾ।
ਜੀ,
ਮੇਰੇ ਦਾਦਾ ਜੀ ਨੇ ਉਸ ਵੇਲੇ ਆਪਣੀ, ਚਾਹੇ ਉਹ ਨਹੀਂ ਰਹੇ, ਪਰ ਇਹ ਪੰਜਾਬ ਨੂੰ ਸਮਝਣਾ, ਪੰਜਾਬ ਇੱਕ ਬਾਰਡਰ ਸਟੇਟ ਆ, ਪੰਜਾਬ ਇੱਕ ਮਿਨੋਰਿਟੀ ਸਟੇਟ ਆ, ਇਹ ਤੇ ਬਹੁਤ ਹਮਲੇ ਆ ਜਿਹੜੇ ਹਮੇਸ਼ਾ ਹੁੰਦੇ ਆ, ਬੜੀਆਂ ਤਾਕਤਾਂ ਇਹਨੂੰ ਲੱਗੀਆਂ ਰਹਿੰਦੀਆਂ ਏ। ਉਸ ਗੱਲ ਨੂੰ ਸਮਝ ਕੇ ਉਰੇ ਦੀ ਸਰਕਾਰ ਆ ਜਿਹੜੀ ਇਹ ਅਣਜਾਣ ਸਰਕਾਰ, ਮੈਂ ਤਾਂ ਹਮੇਸ਼ਾ ਕਹਿਣਾ ਵੀ ਇੱਕ ਅਣਜਾਣ ਮੁੱਖ ਮੰਤਰੀ ਆ ਜਿਹੜਾ ਉਹ ਪੰਜਾਬ ਨੂੰ, ਤੇ ਉਦੋਂ ਬਾਅਦ ਉਸ ਮੁੱਖ ਮੰਤਰੀ ਨੂੰ ਇੰਨੀਆਂ ਭਰਿੰਡਾਂ ਚਿੰਬੜੀਆਂ ਹੋਈਆਂ ਏ, ਚਾਹੇ ਉਹ ਕੇਜਰੀਵਾਲ ਹੋਵੇ, ਉਹ ਸੁਪਰ ਸੀਐਮ ਆ, ਉਦੋਂ ਬਾਅਦ ਸਿਸੋਦੀਆ ਹੋਵੇ, ਉਹ ਇੱਕ ਸੀਐਮ ਆ, ਉਰੇ ਜੈਨ ਤੁਸੀਂ ਕਿਸੇ ਵੀ ਆ ਮੈਂ ਵੱਡੇ ਚੈਨਲ ਖੜੇ ਆ, ਸਾਰੇ ਚੈਨਲਾਂ ਦੇ ਜੇ ਵੱਡੇ ਜਿਹੜੇ ਉਹਨਾਂ ਦੇ ਐਡੀਟਰ ਨੇ ਉਹਨਾਂ ਨੂੰ ਸੱਦ ਕੇ ਜੇ ਕੋਈ ਪਾਲਿਸੀ ਬਾਰੇ ਸਮਝਾਉਂਦਾ ਏ ਤਾਂ ਉਹ ਜੈਨ ਸਮਝਾਉਂਦਾ ਏ। ਸਾਡੇ ਮੰਤਰੀ, ਸਾਡੇ ਜਿਹੜੇ ਪੰਜਾਬ ਨੇ ਬਣਾਇਆ, ਉਹਨਾਂ ਨੂੰ ਕੀ ਹੋ ਗਿਆ? ਉਹ ਕੁਝ ਦੱਸ ਨਹੀਂ ਸਕਦੇ? ਇਹ ਜੈਨ ਵਰਗੇ ਆ ਕੇ ਕਿਉਂ ਬੈਠੇ ਆ? ਇਹ ਇਸੇ ਕਰਕੇ ਬੈਠੇ ਆ ਵੀ ਭਗਵੰਤ ਮਾਨ ਇੱਕ ਕਮਜ਼ੋਰ ਮੁੱਖ ਮੰਤਰੀ ਆ, ਜਿਹਨੇ ਕਦੇ ਆਪਣੇ ਅਹੁਦਾ ਏ ਉਹਨੂੰ ਸਮਝ ਹੀ ਨਹੀਂ ਆਈ ਵੀ ਮੁੱਖ ਮੰਤਰੀ ਮੇਰੀ ਮੁੱਖ ਮੰਤਰੀਸ਼ਿਪ ਕੀ ਆ। ਇਹਨਾਂ ਨੇ ਤਾਂ ਤੁਰ ਜਾਣਾ ਸਤਾਈ ਤੋਂ ਬਾਅਦ, ਭਾਈ ਰਹਿ ਤੈਂ ਜਾਣਾ ਏ ਪੰਜਾਬ 'ਚ, ਤੇ ਤੂੰ ਉਦੋਂ ਜਵਾਬ ਕੀ ਦੇਵੇਂਗਾ? ਜਿਹੜੇ ਤੁਸੀਂ ਵਾਅਦੇ ਕੀਤੇ ਹੋਏ ਸੀ ਉਹਦਾ ਕੀ ਬਣੂਗਾ? ਹਜ਼ਾਰ ਹਜ਼ਾਰ ਰੁਪਈਆ ਤਾਂ ਯਾਰ ਦੇ ਨਹੀਂ ਸਕੇ ਆਪਾਂ, ਇਸ ਤੋਂ ਬਾਅਦ ਉਹਨਾਂ ਦਾ ਕੀ ਕਵਾਂਗੇ? ਆ ਆਹੀ ਪਟਿਆਲੇ ਮੈਂ ਖੜਾ, ਰਜਿੰਦਰਾ ਹਸਪੀਟਲ ਆਪਰੇਸ਼ਨ, ਇਹ ਹਸਪੀਟਲਾਂ ਦੀ ਗੱਲ ਕਰਦੇ ਆ। ਅੱਜ ਰਜਿੰਦਰਾ ਹਸਪੀਟਲ ਕਿੰਨੀ ਵਾਰ ਤੁਸੀਂ ਕਵਰ ਕਰ ਚੁੱਕੇ ਹੋ ਵੀ ਆਪਰੇਸ਼ਨ ਕਰਦੇ ਕਰਦੇ ਵਿੱਚ ਜਗ੍ਹਾ ਬਿਜਲੀ ਚਲੀ ਜਾਂਦੀ ਹੈ। ਇੱਥੇ ਦੇ ਸਰਦਾਰ ਬਲਵੀਰ ਸਿੰਘ ਜੀ ਮਿਨਿਸਟਰ ਨੇ, ਹੈਲਥ ਮਿਨਿਸਟਰ, ਮੈਂ ਤੁਹਾਡੇ ਰਾਹੀਂ ਉਹ ਸੁਣਦਾ ਰਿਹਾ, ਉਹਨਾਂ ਨੇ ਬੇਬਸੀ ਅਫਸਰਾਂ ਨੂੰ ਲਿਜਾ ਕੇ, ਡੀਸੀ ਨੂੰ ਲਿਜਾ ਕੇ, ਹੋਰ ਕਾਰਪੋਰੇਸ਼ਨ ਦੇ ਚੀਫ ਨੂੰ ਲਿਜਾ ਕੇ ਉਹਨਾਂ ਨੇ ਬੇਬਸੀ ਸਾਬਤ ਕੀਤੀ ਵੀ ਕਿੰਨੀ ਵਾਰ ਮੈਂ ਯਾਰ ਤੁਹਾਨੂੰ ਸਫਾਈ ਕਰਨ ਨੂੰ ਕਹਿ ਤਾ, ਕਿੰਨੀ ਵਾਰ ਕਹਿ ਤਾ। ਇੱਥੋਂ ਪਤਾ ਲੱਗਦਾ ਵੀ ਇਹਨਾਂ ਦੀ ਕਮਾਂਡ ਆ ਜਿਹੜੀ ਉਹ ਕਿਤੇ ਕਿਤੇ ਨਾ ਕਿਤੇ ਖਤਮ ਹੋ ਚੁੱਕੀ ਆ।
Sir, land pool.
ਹੁਣ ਸਭ ਤੋਂ ਵੱਡਾ ਬੇਅਦਬੀ ਦਾ ਇਸ਼ੂ ਸੀ, ਉਹ 'ਚ ਕੀ ਕੀਤਾ? ਅਖੀਰ ਅਖੀਰ ਇਹ ਸੀ ਵੀ ਸਾਢੇ ਤਿੰਨ ਬਾਅਦ ਸਾਲ ਬਾਅਦ ਬਿੱਲ ਲਿਆਵਾਂਗੇ, ਅਖੀਰ ਬਿੱਲ ਲਿਆਂਦਾ ਹੀ ਨਹੀਂ। ਇਹਨੂੰ ਕਮੇਡੀ ਨਹੀਂ ਕਹੋਗੇ ਤਾਂ ਕੀ ਕਹੋਗੇ? ਐਡਾ ਸੀਰੀਅਸ ਗੱਲ, ਮੁੜ ਕੇ ਕਹਿੰਦੇ ਜੀ ਹੁਣ ਛੇ ਮਹੀਨੇ ਇਹਦੇ ਉੱਤੇ ਡਿਸਕਸ਼ਨ ਹੋਊਗੀ। ਤੇ ਭਾਈ ਛੇ ਮਹੀਨੇ ਪਹਿਲਾਂ ਡਿਸਕਸ਼ਨ ਕਰਾਉਣ ਤੋਂ ਬਾਅਦ ਬਿੱਲ ਲਿਆਉਂਦੇ। ਇਸ ਕਰਕੇ ਹਰ ਚੀਜ਼ ਕੋਈ ਸਿਰ ਪੈਰ ਦੀ ਗੱਲ ਨਹੀਂ। ਜਿਹੜੀ ਤੁਸੀਂ ਲੈਂਡ ਪੂਲਿੰਗ ਦੀ ਗੱਲ ਕੀਤੀ ਆ, ਉਹਦੇ ਵਿੱਚ ਸਿਰਫ ਤੇ ਸਿਰਫ ਮੈਂ ਤੁਹਾਡੇ ਮੀਡੀਆ ਤੇ ਕਹਿਣਾ ਵੀ ਵੀ ਇਹ ਆਮ ਆਦਮੀ ਪਾਰਟੀ ਵਾਲੇ ਜਵਾਬ ਦੇ ਦੇਣ, ਸਾਰਾ ਲੈਂਡ ਪੂਲਿੰਗ ਲੈਂਡ ਜਿਹੜੀ ਪੂਲਿੰਗ ਪਾਲਿਸੀ ਆ ਉਹ ਕੋਈ ਇੰਡਸਟਰੀ ਮਿਨਿਸਟਰ ਨਹੀਂ ਚਲਾ ਰਿਹਾ, ਕੋਈ ਹੋਰ ਨਹੀਂ ਚਲਾ ਰਿਹਾ, ਸਿਰਫ ਸਤਿੰਦਰ ਜੈਨ। ਫਿਰ ਮੈਂ ਕਹਿਣਾ, ਚਾਰ ਦਿਨ ਪਹਿਲਾਂ ਮੀਟਿੰਗ ਹੋਈ ਆ ਜਿੱਥੇ ਸਾਰੇ ਮੀਡੀਆ ਵਾਲੇ ਸੱਦੇ ਸੀ, ਇੱਕ ਬੜੇ ਤੋਂ ਬੜੇ, ਉਹਨਾਂ ਨੂੰ ਜੇ ਅਮਨ ਅਰੋੜਾ ਵੀ ਸੀ ਉੱਥੇ, ਦੂਜੇ ਮਿਨਿਸਟਰ ਵੀ ਸੀ, ਕਿਸੇ ਨੂੰ ਬੋਲਣ ਨਹੀਂ ਦਿੱਤਾ। ਜੇ ਕਿਸੇ ਨੇ ਉਹਦੀ ਗੱਲ ਕੀਤੀ ਆ ਤਾਂ ਜੈਨ ਨੇ ਕੀਤੀ ਆ। ਤੇ ਸਤਿੰਦਰ ਜੈਨ ਵਰਗੇ ਠੱਗ ਚੋਰ ਜਿਹੜੇ ਜੇਲ੍ਹਾਂ 'ਚ ਰਹਿ ਕੇ ਆਏ, ਤਿਹਾੜ ਜੇਲ੍ਹ 'ਚੋਂ ਰਹਿ ਕੇ ਆਏ ਆ, ਅੱਜ ਉਹ ਯਾਰ ਪੰਜਾਬ ਦੀਆਂ ਕੋਠੀਆਂ ਦਾ, ਅੱਜ ਉਹ ਸਾਡੇ ਯਾਰ ਇੱਕ ਕਿਸਾਨਾਂ ਦੀ ਜ਼ਮੀਨ ਦਾ, ਸਾਡੀ ਜਿਹੜੀ ਮਾਂ ਏ, ਇੱਕ ਮਾਂ ਜੰਮਣ ਵਾਲੀ, ਇੱਕ ਮਾਂ ਜ਼ਮੀਨ, ਜੇ ਉਹ ਜ਼ਮੀਨਾਂ ਦਾ ਫੈਸਲਾ ਦਿੱਲੀਓਂ ਆ ਕੇ ਸਤਿੰਦਰ ਜੈਨ ਵਰਗਾ ਕਰੂਗਾ? ਬਿਲਕੁਲ ਨਹੀਂ ਕਰਨ ਦਿੰਦੇ, ਬਿਲਕੁਲ ਨਹੀਂ ਕਰਨ ਦਿੰਦੇ। ਸਤਿੰਦਰ ਜੈਨ ਹੁਣੀ ਜਿੱਥੇ ਲੱਭ ਗਏ, ਮੇਰੇ ਵਰਗੇ ਨੂੰ ਜੇ ਪਤਾ ਲੱਗ ਗਿਆ ਕਿਤੇ ਪੰਜਾਬ 'ਚ ਇਹਦੀਆਂ ਨਾ ਪਦੀੜਾਂ ਪਵਾਈਆਂ, ਇਹ ਨਾ ਤੁਹਾਨੂੰ ਚੱਪਲਾਂ ਲਾਹ ਕੇ ਭੱਜਦਾ ਦਿਖੂਗਾ, ਮੈਂ ਤੁਹਾਨੂੰ ਇੰਨਾ ਕਹਿ ਦਿੰਦਾ।
ਸਰ, ਆਖਰੀ ਕੁਐਸਚਨ ਹੈ ਜੀ, ਚਰਨਜੀਤ ਸਿੰਘ, ਤੁਸੀਂ ਵੀ ਸਰ ਪੰਜਾਬ ਤੋਂ ਆਉਂਦੇ ਹੋ, ਕਿਆ ਤੁਸੀਂ ਉਹਨਾਂ ਨੌਜਵਾਨਾਂ ਦੇ ਘਰ ਜਾਓਗੇ, ਜਿਵੇਂ ਕਿ ਪਿਛਲੇ ਦਿਨ ਇੱਕ ਫੌਜੀ ਆਇਆ, ਉਹਦੀ ਡਰੱਗਸ ਦੇ ਨਾਲ ਮੌਤ ਹੋ ਗਈ ਕੱਲ੍ਹ ਵੀ?
ਨਾ ਜਾਣਾ ਪਵੇ ਯਾਰ ਇਹੋ ਜਿਹੇ ਘਰਾਂ 'ਚ, ਨਾ ਕਿਸੇ ਦੀ ਮੌਤ ਹੋਵੇ। ਮੈਂ ਤਾਂ ਉਹ ਬੰਦਾ ਏ ਜਿਹਨੇ ਪੰਜਾਬ 'ਚ ਉਸ ਵੇਲੇ ਦੋ ਹਜ਼ਾਰ ਨੌ 'ਚ ਆ ਪਟਿਆਲੇ ਵੀ ਮੈਨੂੰ ਯਾਦ, ਮੈਂ ਤਾਂ ਉਸ ਵੇਲੇ ਘਰ ਘਰ ਜਾ ਕੇ ਹੋਕਾ ਦਿੱਤਾ ਸੀ ਵੀ ਇਕੱਠੇ ਹੋ ਜਾਓ, ਇਕੱਠੇ ਹੋ ਜਾਓ। ਇਹ ਮੂਹਰੇ ਦਿਖ ਰਿਹਾ ਸੀ ਮੈਨੂੰ। ਮੈਂ ਪੰਤਾਲੀ ਦਿਨ ਪੰਦਰਾਂ ਸੌ ਕਿਲੋਮੀਟਰ ਜਾ ਕੇ ਮੈਂ ਘਰ ਘਰ ਕੁੰਡਾ ਖੜਕਾਇਆ ਸੀ ਵੀ ਇਕੱਠੇ ਹੋ ਜਾਓ, ਪਰ ਉਸ ਵੇਲੇ ਮੇਰੀ ਗੱਲ ਨਹੀਂ ਸੁਣੀ। ਅੱਜ ਸਾਹਮਣਾ ਕਰਨਾ ਪੈ ਰਿਹਾ। ਪਰ ਇਹਨੂੰ ਇਹ ਮੁੱਦਾ ਐਸਾ ਹੈ, ਇਹਦੇ ਉੱਤੇ ਸਿਆਸਤ ਨਹੀਂ ਕਰ ਹੋਣੀ। ਹੋਰ ਮੁੱਦੇ ਬਥੇਰੇ ਆ ਸਿਆਸਤ। ਨਸ਼ੇ ਵਾਲਾ ਮੈਂ ਜੋ ਕਹਿ ਰਿਹਾ ਸਰਕਾਰ ਕਰ ਰਹੀ ਆ, ਮੈਂ ਕਹਿੰਦਾ ਬਹੁਤ ਕੋਸ਼ਿਸ਼ ਕਰ ਰਹੀ ਆ। ਕੋਈ ਵੀ ਸਰਕਾਰ ਆ ਉਹ ਕੋਸ਼ਿਸ਼ ਕਰੂਗੀ। ਇਹਦੇ ਉੱਤੇ ਮੈਂ ਕਦੇ ਨਾ ਸਿਆਸਤ ਕੀਤੀ ਆ, ਨਾ ਮੈਂ ਇਸ ਗੱਲ ਤੇ ਸਿਆਸਤ
ਸਰ,
ਸਰਕਾਰ ਨੇ ਸਰ ਬਿਕਰਮ
ਕਰੂੰਗਾ।
ਅਕਾਲੀ ਦਲ ਨੂੰ ਕਿਵੇਂ ਦੇਖਦੇ ਹੋਗੇ
ਮਜੀਠੀਆ ਤੇ ਕਾਰਵਾਈ ਕੀਤੀ ਹੈ ਡਰੱਗਸ ਦੇ ਮਾਮਲੇ, ਤੁਸੀਂ ਕਿਵੇਂ ਦੇਖਦੇ ਹੋ? ਜੋ ਵੀ ਕਹਿੰਦੇ ਕਿ ਬੜੀ ਮੱਛਰ
ਇਹ?
ਮਛਲੀ ਫੜੀ ਗਈ।
ਹਾਂ।
ਉਹ ਯਾਰ, ਉਹ ਚ ਮਾੜੀ ਗੱਲ ਤਾਂ ਇੱਕੋ ਹੀ ਹੋਈ ਨਾ, ਨਸ਼ੇ ਤੇ ਤਾਂ ਕਾਰਵਾਈ ਕੀਤੀ ਹੋਈ ਨਾ।
ਜੀ।
ਆਹੀ ਪਟਿਆਲੇ ਜੇਲ੍ਹ 'ਚ ਬੰਦ ਸੀ ਜਦੋਂ ਨਸ਼ੇ ਤੇ ਸੀ, ਉਦੋਂ ਤਾਂ ਉਹਦੇ ਤੇ ਉਹਨੂੰ ਉਹਨੂੰ ਬੇਲ ਮਿਲ ਕੇ ਉਹਨੂੰ ਬਾਹਰ ਕੱਢਤਾ ਇਹ ਸਰਕਾਰ ਨੇ। ਅੱਜ ਤਾਂ ਡੀਏ ਦਾ ਕੇਸ ਆ। ਇਹੀ ਤਾਂ ਰੋਣਾ ਏ ਵੀ ਅੱਜ ਉਹਨੂੰ ਨਸ਼ੇ ਦੇ ਕੰਮ ਚੋਂ ਕੱਢ ਕੇ ਉਹ ਤੇ ਵਾਧੂ ਜਾਇਦਾਦ ਜਿਹੜਾ ਏ ਉਹਦਾ ਕੇਸ ਪਾਤਾ। ਨਸ਼ੇ ਚੋਂ ਤਾਂ ਉਹਨੂੰ ਬਚਾ ਲਿਆ। ਗੱਲ ਤਾਂ ਰੋਣਾ ਤਾਂ ਇਹੀ ਆ ਵੀ ਉਹਦੀ ਮਦਦ ਕਰਤੀ।
ਸਰ, ਸਤਾਈ ਸਤਾਈ ਚ ਸਤਾਈ ਚ ਕੀ ਦੇਖਦੇ ਹੋਗੇ, ਅਕਾਲੀ ਦਲ ਤੇ ਭਾਜਪਾ ਦਾ ਕੋਈ ਗੱਠਜੋੜ ਦੀ ਕੋਈ ਲੱਗ ਰਹੀ ਉਮੀਦ?
ਨਹੀਂ ਨਹੀਂ, ਬੀਜੇਪੀ ਗੱਠਜੋੜ ਕਾਹਦਾ ਜੀ? ਕੱਲੇ ਬੀਜੇਪੀ ਦੀ ਸਰਕਾਰ ਬਣੂਗੀ, ਡਬਲ ਇੰਜਨ ਦੀ ਸਰਕਾਰ ਬਣੂਗੀ।
ਸਰ, ਹੁਣ ਦਰਬਾਰ ਸਾਹਿਬ ਦੇ ਲਈ ਕੋਈ
ਤਾਂ ਤੁਸੀਂ ਸੁਣਿਆ ਰਵਨੀਤ ਬਿੱਟੂ ਦੇ ਵੱਲੋਂ ਜੰਮ ਕੇ ਭੜਾਸ ਕੱਢੀ ਗਈ ਆ। ਵੱਖ-ਵੱਖ ਮੁੱਦਿਆਂ ਦੇ ਉੱਤੇ ਆਪਣਾ ਪ੍ਰਤੀਕਰਮ ਦਿੱਤਾ ਗਿਆ। ਜਿੱਥੇ ਸਰਕਾਰ ਨੂੰ ਆੜੇ ਹੱਥੀਂ ਲਿਆ, ਉੱਥੇ ਹੀ ਦਰਬਾਰ ਸਾਹਿਬ ਦੇ ਮਾਮਲੇ ਦੇ ਉੱਤੇ ਵੀ ਕਿਹਾ ਕਿ ਇਸ ਮਾਮਲੇ ਦੇ ਉੱਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ, ਜਲਦ ਤੋਂ ਜਲਦ ਇਸ ਮਾਮਲੇ ਦੇ ਵਿੱਚ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਣਾ ਚਾਹੀਦਾ। ਤਾਂ ਲੈਂਡ ਪੂਲਿੰਗ ਮਾਮਲੇ ਦੇ ਉੱਤੇ ਬੋਲਦੇ ਕਿਹਾ ਕਿ ਅਸੀਂ ਇੱਕ ਇੰਚ ਵੀ ਜ਼ਮੀਨ ਨਹੀਂ ਦੇਵਾਂਗੇ।